ਸੂਬੇ 'ਚ ਲੁੱਟਾਂ ਖੋਹਾਂ, ਚੋਰੀਆਂ ਆਮ ਹੁੰਦੀਆਂ ਜਾ ਰਹੀਆਂ ਨੇ। ਬੇਖੌਫ ਚੋਰਾਂ ਵੱਲੋਂ ਹੁਣ ਗੁਰੂ ਘਰ ਨੂੰ ਵੀ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਗੁਰੂ ਘਰਾਂ ਨੂੰ ਵੀ ਨਹੀਂ ਬਖਸ਼ਿਆ ਜਾ ਰਿਹਾ। ਜੀ ਹਾਂ, ਇਹੋ ਜਿਹੀਆਂ ਹੀ ਕੁਝ CCTV ਤਸਵੀਰਾਂ ਸਾਹਮਣੇ ਆਈਆਂ ਨੇ, ਜਿਨ੍ਹਾਂ ਨੂੰ ਦੇਖ ਤੁਹਾਡੇ ਵੀ ਹੋਸ਼ ਉੱਡ ਜਾਣਗੇ ਤੇ ਤੁਸੀਂ ਵੀ ਇਹਨਾਂ ਚੋਰਾਂ ਨੂੰ ਲਾਹਨਤਾਂ ਪਾਉਣ ਲਈ ਮਜਬੂਰ ਹੋ ਜਾਵੋਗੇ। ਜੀ ਹਾਂ, ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਰਾਤ ਦੇ ਹਨੇਰੇ ਦਾ ਫਾਇਦਾ ਚੁੱਕਦੇ ਹੋਏ ਕੁਝ ਅਣਪਛਾਤੇ ਚੋਰ ਗੁਰੂ ਘਰ 'ਚ ਦਾਖਲ ਹੁੰਦੇ ਨੇ ਤੇ ਗੁਰੂ ਘਰ 'ਚ ਦਾਖਲ ਹੁੰਦਿਆਂ ਹੀ ਤੇਜ਼ਧਾਰ ਹਥਿਆਰਾਂ ਨਾਲ ਲੈਸ ਇਹ ਨਕਾਬਪੋਸ਼ ਮੁਲਜ਼ਮ ਸਿੱਧਾ ਗੁਰੂ ਘਰ ਦੀ ਗੋਲਕ ਨੂੰ ਪੈ ਗਏ। ਗੋਲਕ ਨੂੰ ਤੋੜਨ ਲਈ ਕਾਫੀ ਸਮਾਂ ਜੱਦੋ-ਜਹਿਦ ਕੀਤੀ ਗਈ ਤੇ ਦੇਖਦੇ ਹੀ ਦੇਖਦੇ ਇਹ ਮੁਲਜ਼ਮ ਗੋਲਕ ਨੂੰ ਤੋੜਨ 'ਚ ਕਾਮਯਾਬ ਹੋ ਜਾਂਦੇ ਨੇ, ਜਿਸ ਤੋਂ ਬਾਅਦ ਗੋਲਕ 'ਚ ਪਏ ਸਾਰੇ ਪੈਸਿਆਂ ਨੂੰ ਕੱਢ ਮੁਲਜ਼ਮ ਮੌਕੇ ਤੋਂ ਫਰਾਰ ਹੋ ਗਏ ਤੇ ਚੋਰੀ ਦੀ ਇਹ ਪੂਰੀ ਵਾਰਦਾਤ CCTV 'ਚ ਕੈਦ ਹੋਈ ਹੈ। ਜੀ ਹਾਂ, ਲਾਹਨਤੀ ਚੋਰਾਂ ਦਾ ਇਹ ਸ਼ਰਮਨਾਕ ਕਾਰਾ ਸਾਹਮਣੇ ਆਇਆ Tarn Taran ਤੋਂ, ਜਿੱਥੇ ਮਹੱਲਾ ਮੁਰਾਦਪੁਰ 'ਚ ਇਹਨਾਂ ਚੋਰਾਂ ਵੱਲੋਂ ਗੁਰੂ ਘਰ 'ਚ ਚੋਰੀ ਕੀਤੀ ਗਈ ਹੈ। ਇਸ ਘਟਨਾ ਨੂੰ ਲੈ ਕੇ ਗੁਰੂ ਘਰ ਦੇ ਪ੍ਰਬੰਧਕਾਂ ਵੱਲੋਂ ਪੁਲਿਸ ਪ੍ਰਸ਼ਾਸਨ ਦੀ ਕਾਰਗੁਜ਼ਾਰੀ ਤੇ ਵੱਡੇ ਸਵਾਲ ਖੜੇ ਕੀਤੇ ਗਏ ਨੇ ਤੇ ਨਾਲ ਹੀ ਇਹੋ ਜਿਹੇ ਮਾੜੇ ਅਨਸਰਾਂ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ।
ਤੇ ਰਾਤ ਕੋਈ 12-1 ਵਜੇ ਦਾ ਟਾਈਮ ਦੇ ਵਿੱਚ ਕੋਈ ਨਾਮਾਲੂਮ ਬੰਦੇ ਆ, ਮੂੰਹ ਸਿਰ ਉਹਨਾਂ ਬੱਧਾ ਤੇ ਉਹ ਗੋਲਕ ਦੇ ਵਿੱਚ ਉਹਨਾਂ ਨੇ ਤੋੜੀ। ਸਵੇਰੇ 3 ਵਜੇ ਜਦੋਂ ਆਪਣਾ ਰਿਸ਼ਪਾਲ ਸਿੰਘ ਆਇਆ ਸੇਵਾ ਵਾਸਤੇ, ਉਦੋਂ ਪਤਾ ਲੱਗਾ ਵੀ ਇਹ ਗੱਲ ਹੋ ਗਈ ਆ ਤੇ ਉਦੋਂ ਫਿਰ ਪੁਲਿਸ ਨੂੰ ਇਤਲਾਹ ਦਿੱਤੀ ਸੀ। ਮੰਗ ਇਹੋ ਹੈ ਜੀ, ਜਿਹੜਾ ਇਹਨਾਂ ਨੂੰ ਠੱਲ ਪੈਣੀ ਚਾਹੀਦੀ ਆ, ਜਿਹੜੇ ਗੁਰੂ ਘਰ ਨੂੰ ਵੀ ਬਖਸ਼ਦੇ ਨਹੀਂ ਆ, ਉਹ ਕਿਸੇ ਨੂੰ ਕੀ ਬਖਸ਼ਣਗੇ।
ਉਹ ਜਦੋਂ ਸੇਵਾ ਕਰਨ ਆਉਂਦੇ 3 ਵਜੇ ਬੰਦੇ, 2:30 ਵਜੇ ਆਉਂਦੇ ਆ, ਉਦੋਂ ਪਹਿਲਾਂ ਵੇਖਿਆ ਤੇ ਇਹਨਾਂ ਨੇ ਰਿਸ਼ਪਾਲ ਹੋਣੀ ਆਏ ਸਾਰੇ, ਇਹ ਛੋਟਾ ਮੇਥੋਂ ਆਉਂਦਾ ਵਾ ਤੇ ਵੇਖਿਆ ਤੇ ਆਉਂਦਾ ਨੂੰ ਗੋਲ ਭੰਨੀ ਸਾਰੀ। ਮੰਗ ਕਰਦੇ ਹੋ ਜੇ ਬੰਦੇ ਨੱਸ ਪੈਣੀ ਚਾਹੀਦੀ, ਮੰਗ ਕਿਆ ਕਰਨੀ ਹੈ? ਗੁਰੂ ਦਾ ਘਾਟਾ ਕੋਈ ਪੈਣਾ ਨੀ ਗਾ, ਉਹਦਾ ਰਹਿਣਾ ਕੱਖ, ਸਾਡਾ ਵਿਗੜਨਾ ਕੱਖ ਨਹੀਂ, ਕੱਲ ਤੇ ਕੱਖ ਨਹੀਂ ਗੀ, ਉਹ ਜਿਹੇ ਬੰਦੇ ਨੱਸ ਪੈਣੀ ਚਾਹੀਦੀ ਹੈ।
ਉਧਰ ਇਸ ਮਾਮਲੇ ਨੂੰ ਲੈ ਕੇ ਪੁਲਿਸ ਦਾ ਕਹਿਣਾ ਹੈ ਕਿ ਜਾਂਚ ਕੀਤੀ ਜਾ ਰਹੀ ਹੈ ਤੇ ਜਲਦ ਮੁਲਜ਼ਮਾਂ ਨੂੰ ਕਾਬੂ ਕਰ ਲਿਆ ਜਾਵੇਗਾ।
ਕਰੀਬ 12-1 ਵਜੇ ਦੇ ਕਰੀਬ ਸਾਨੂੰ ਇਹਨਾਂ ਨੇ ਚੋਰੀ ਨੂੰ ਅੰਜਾਮ ਦਿੱਤਾ ਆ। ਉੱਥੋਂ ਕਰੀਬ ਗੋਲਕ ਤੋੜ ਕੇ ਤੇ ਕਰੀਬ ਉਹਨਾਂ ਨੇ ਗਿਣਤੀ ਤਾਂ ਕੀਤੀ ਨਹੀਂ ਮਾਇਆ ਦੀ, ਕਰੀਬ 40-50 ਹਜ਼ਾਰ ਰੁਪਈਆ ਚੋਰੀ ਕਰਕੇ ਲੈ ਗਏ ਜੀ। CCTV ਕੈਮਰੇ 'ਚ ਕੈਦ ਹੈ ਜੀ। ਤੇ ਸਭ ਤੋਂ ਵਧੀਆ ਗੱਲ ਇਹ ਹੋਈ ਹੈ ਵੀ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਕੋਈ ਨੁਕਸਾਨ ਨਹੀਂ ਪਹੁੰਚਾਇਆ ਤੇ ਨਾਮਾਲੂਮ ਚੋਰਾਂ ਦੇ ਖਿਲਾਫ ਬਿਆਨ ਲਿਖਿਆ ਆ, ਪਬਲਿਕ ਨੇ ਲਿਖਾਇਆ, ਜਿਹੜੇ ਪ੍ਰਧਾਨ ਸਾਹਿਬ ਹੈ ਰਿਸ਼ਪਾਲ ਸਿੰਘ ਹਰੀ, ਤੇ ਕਾਨੂੰਨ ਮੁਤਾਬਕ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। CCTV ਕੈਮਰੇ ਕੇ ਲਾਗੇ ਲਾਗੇ ਖੰਗਾਲਣ ਡਏ ਜੀ।
ਗੁਰੂ ਘਰ 'ਚ ਵਾਪਰੀ ਇਸ ਘਟਨਾ ਨੂੰ ਲੈ ਕੇ ਸਿੱਖ ਭਾਈਚਾਰੇ 'ਚ ਰੋਸ ਦੀ ਲਹਿਰ ਪਾਈ ਜਾ ਰਹੀ ਹੈ। ਹਰ ਕੋਈ ਇਹਨਾਂ ਮਾੜੇ ਅਨਸਰਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕਰ ਰਿਹਾ ਹੈ ਤਾਂ ਕਿ ਆਉਣ ਵਾਲੇ ਸਮੇਂ 'ਚ ਇਹੋ ਜਿਹੀਆਂ ਘਟਨਾਵਾਂ ਨੂੰ ਠੱਲ ਪਾਈ ਜਾ ਸਕੇ। ਫਿਲਹਾਲ ਦੇਖਣਾ ਹੋਵੇਗਾ ਕਿ ਪੁਲਿਸ ਇਸ ਮਾਮਲੇ ਨੂੰ ਕਦੋਂ ਤੱਕ ਸੁਲਝਾਉਂਦੀ ਹੈ, ਕਦੋਂ ਤੱਕ ਇਹਨਾਂ ਨੂੰ ਕਾਬੂ ਕਰਦੀ ਹੈ। Tarn Taran ਤੋਂ ਪਵਨ ਸ਼ਰਮਾ ਦੀ ਰਿਪੋਰਟ, PTC news.